ਹਾਂ, ਹੁਣ ਪਾ ਦੂੰਗਾ ਪੈਸੇ ਮਾਮਾ।
ਓਹੋ, ਮੂਹਰੇ ਹੋ ਆਏ ਨੂੰ।
ਲਓ ਜੀ, ਪਹਿਲਾਂ ਮਿਲੋ ਇੱਧਰ ਅੰਕਲ ਜੀ ਨੂੰ ਤੇ ਵੀਰ ਜੀ ਆਪਣੇ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੱਗਾ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਅੰਕਲ ਜੀ, ਸੱਦ ਲਿਆ ਫਿਰ ਅੱਜ?
ਹਾਂਜੀ,
ਅੱਜ ਆ ਗਿਆ ਉਹ ਭਾਗਾਂ ਵਾਲਾ ਦਿਨ।
ਹਾਂ।
ਗੇਟ ਬਣੇ ਨੂੰ ਤਾਂ ਮੇਰੇ ਖਿਆਲ ਮਹੀਨੇ ਤੋਂ ਉੱਪਰ ਹੀ ਹੋ ਗਿਆ ਜੀ।
ਅੱਛਾ,
ਡੇਢ ਮਹੀਨਾ ਹੀ ਹੋ ਗਿਆ।
ਪਹਿਲਾਂ ਪਹਿਲਾਂ ਬਣਾਇਆ ਜਦ ਕਣਕ ਤਿਆਰੀ ਜੀ ਪਤੀ ਵੀ ਭੂਰੀ ਜੀ ਹੋ ਗਈ ਸੀ। ਮੈਂ ਕਿਹਾ ਲੈ ਵੀ ਗੇਟ ਬਣਾਈਏ, ਬਗਲ ਕਰਿਆ ਕਾਲੀ ਕਾਲੀ ਜੀ, ਗੰਨੇ ਚੱਲ ਜੇਗੇ।
ਠੀਕ ਹੈ।
ਚੱਲ ਜਦ ਮਿਸਤਰੀ ਨੇ ਬਣਾ ਕੇ ਗਿਆ, ਮੈਂ ਜੀ ਹੁਣ ਤਾਂ ਕਣਕ ਚੱਲ ਜੇਗੀ, ਵੀ ਖੜੋ ਟਾਈਮ ਦਿਓ। ਕਣਕ ਦੇ ਬਾਅਦ ਤੂੜੀ ਆ ਗਈ, ਤੂੜੀ ਦੇ ਬਾਅਦ ਖੇਤ ਵਾਹ ਲਈਏ। ਬਹੁਤ ਔਖਾ ਹੁਣ ਟਾਈਮ ਕੱਢਿਆ ਤਾਂ ਵਾਰੀ ਆਈ ਆ। ਡੇਢ ਦੋ ਮਹੀਨੇ ਹੋ ਗਏ ਗੇਟ ਬਣੇ ਨੂੰ।
ਉੱਦਾਂ ਟਾਈਮ ਤਾਂ ਨਹੀਂ ਲੱਗਦਾ ਵੀਰ ਜੀ ਆਪਣੇ?
ਨਾ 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 ਨਾ, ਸਾਡੇ ਕੋਲ ਤਕਰੀਬਨ ਡੇਢ ਮਹੀਨਾ ਹੋ ਗਿਆ ਗੇਟ ਬਣੇ ਪਏ ਨੂੰ ਜੀ ਰੱਖੇ ਹੋਏ
ਪਤਾ ਨਹੀਂ
ਮੈਂ ਕੋਲ
ਨੂੰ।
ਮੈਨੂੰ ਜੱਗੇ ਦਾ ਮਾਮਾ ਹੀ ਦੱਸਦਾ ਰਿਹਾ ਕੱਲ੍ਹ, ਕਹਿੰਦਾ ਸਾਡੇ ਕਹਿਣ ਤੇ ਵੀ ਦੋ ਦਿਨ ਪਹਿਲਾਂ ਲੱਗੇ ਸ਼ਟਰ, ਵੀ
ਹਾਂਜੀ ਹਾਂਜੀ। ਹਾਂ
ਚੌਥੇ ਕੁ ਦਿਨ, ਪੰਜਵੇਂ ਪੰਜਵੇਂ ਦਿਨ ਮੈਨੂੰ ਫੋਨ ਆ ਗਿਆ ਤਾਂ ਵੀ ਗੇਟ ਬਣ ਗਿਆ।
ਇੰਨਾ ਸਾਨੂੰ ਉਹ ਹੈ ਗੇਟ ਲੱਗ ਗਿਆ, ਵੀ ਇੰਨਾ ਟਾਈਮ ਦੀ ਪਾਬੰਦੀ ਰੱਖਦੇ ਵੀਰ ਜੀ, ਪਹਿਲਾਂ ਹੀ ਲਾ ਦਿੰਦੇ ਆ।
ਅਸੀਂ ਆ ਜੀ ਉੱਧਰ।
ਬਾਕੀ ਅੰਕਲ ਗੇਟ ਕਿਵੇਂ ਆ ਭਾਈ?
ਗੇਟ ਬਹੁਤ ਵਧੀਆ ਜੀ।
ਹਾਂ, ਕੋਕੀ ਜੜੇ ਪਏ।
ਹਾਂਜੀ, ਕੋਕੇ ਜਿਹੜੇ ਪਹਿਲਾਂ ਸ਼ਟਰ ਲੱਗੇ ਹੋਏ ਆ ਜੱਗੇ ਦੇ ਮਾਮੇ ਦੇ ਕਾਹ ਸ਼ਟਰ, ਦੋ ਸ਼ਟਰਾਂ ਦੀ ਦੁਕਾਨਾਂ ਨੂੰ,
ਗੇਟ ਦੇਖਣ ਨੂੰ
ਹਾਂਜੀ ਹਾਂ, ਦੋ ਸ਼ਟਰ ਲਾ ਕੇ ਲਾ ਕੇ ਆਏ ਆ ਜੀ।
ਇੱਕ ਗੇਟ ਮੇਨ ਗੇਟ ਲਾ ਕੇ ਆਏ ਆ।
ਹਾਂਜੀ
ਹਾਂਜੀ,
ਬਾਕੀ ਜਿੱਦਣ ਜੱਗਾ ਦੇਖ ਕੇ ਆਇਆ, ਜੱਗਾ ਦਾ ਕਹਿੰਦਾ ਤਾਂ ਫੁੱਲ ਫਲਾਰ ਜੇ ਪਾਉਣੇ, ਪਰ ਸਿੰਪਲ ਚੀਜ਼ ਵਧੀਆ ਲੱਗਦੀ ਜੱਗੇ।
ਗੇਟ ਸਿੰਪਲ ਨਹੀਂ ਹੈਗਾ।
ਹਾਂ
ਗੇਟ ਸਿੰਪਲ ਦੇਖਣ ਨੂੰ ਲੱਗਦਾ, ਜਿਹਦੇ ਵਿੱਚ ਖੂਬੀਆਂ ਨਾ ਗਿਣ ਨਹੀਂ ਸਕਦਾ ਕੋਈ।
ਹਾਂ ਹਾਂ,
ਉਹ ਕੋਈ ਕਾਰੀਗਰ ਬੰਦਾ ਹੀ ਦੇਖੂਗਾ ਵੀ ਕਿਆ ਚੀਜ਼ ਹੈ।
ਇਹ ਤਾਂ ਹੈਗੀ ਹੈ।
ਹਾਂ, ਉਹ ਫੁੱਲ ਫਲਾਰਾਂ ਨੂੰ ਕਿਆ ਕਰਨਾ, ਗੇਟ ਸ਼ਾਮ ਨੂੰ ਥੱਲੇ ਪਿਆ ਹੋਵੇ।
ਜੇ ਅਸੀਂ ਕਹੀਏ ਚਾਰ ਸਰੀਏ ਇੱਧਰ ਨੂੰ ਪਾ ਦੇ, ਚਾਰ ਉੱਧਰ ਨੂੰ ਪਾ ਦੇ,
ਹੂੰ
ਗੇਟ 'ਚ ਗੇਟ 'ਚ ਜੇ ਟਰੈਕਟਰ ਵੀ ਵੱਜੇ ਨਾ ਬਾਈ ਚਾਂਸ, ਹਿੱਲੂਗਾ ਨਹੀਂ ਪੁਆਇੰਟਾਂ ਪਰ ਵੀ।
ਸਾਨੂੰ ਭਰੋਸਾ ਦਾ ਯਾਰ।
ਹੂੰ,
ਉਹ ਫੁੱਲ ਬੂਟੇ ਨੂੰ ਕਿਆ ਕਰਨਾ, ਗੇਟ ਥੱਲੇ ਗਿਰ ਜਾਵੇ ਹਵਾ ਨਾਲ।
ਇਹ ਤਾਂ ਹੈ, ਚੀਜ਼ ਵਧੀਆ
ਨਹੀਂ, ਗੇਟ
ਗੇਟ 'ਚ ਖੂਬੀਆਂ ਬਹੁਤ ਆ।
ਹੈ।
ਗੇਟ ਬਣਾਇਆ ਹੋਇਆ ਹੈ ਢੰਗ ਦੇ ਨਾਲ, ਸਾਰੇ ਚੀਜ਼ ਵਿੱਚੋਂ ਜਿਹੜੀ ਜਿਹੜੀ ਟੈਕਨੀਕਲ ਕੰਮ ਸਭ ਕਰਕੇ ਦਿੱਤਾ,
ਹਾਂ,
ਨਾ ਨਾ ਠੀਕ ਹੈ ਜੀ।
ਕਿਉਂ ਗੇਟ ਦੀ ਜਿੱਡੀ ਲੰਬਾਈ ਆ ਉਸ ਹਿਸਾਬ ਦੇ ਨਾਲ ਇਹ ਆਮ ਬੰਦੇ ਦਾ ਬਣਿਆ ਹੋਇਆ ਕਾਮਯਾਬ ਨਹੀਂ ਤਾਂ ਰਹਿਣਾ ਹੈਗਾ।
ਹਾਂ ਹਾਂ ਹਾਂਜੀ ਹਾਂਜੀ।
ਤੇ ਗੇਟ ਇਦਾਂ ਇਹ ਤਰੀਕੇ ਦੇ ਵਿੱਚ ਬਣਾ ਦਿੱਤਾ ਵੀ ਸੌ ਪਰਸੈਂਟ ਕਾਮਯਾਬ ਰਹੂਗਾ ਗੇਟ ਬਣਿਆ ਹੋਇਆ, ਦਿੱਕਤ ਨਹੀਂ ਆਊਗੀ।
ਨਾ ਨਾ ਠੀਕ ਹੈ ਜੀ।
ਉਰੇ ਇੱਕ ਦੋ ਨੂੰ ਪੁੱਛਿਆ ਵੈਸੇ ਮੰਨਦਾ ਨਹੀਂ, ਕਹਿੰਦਾ ਕਿ ਉਹ ਪੱਚੀ ਫੁੱਟ ਦਾ ਪੱਲਾ ਖੜਨਾ ਨਹੀਂ ਵੀ।
ਅੱਛਾ,
ਇੱਕ ਦਿਖਾਇਆ ਵੀ ਤਾਂ ਵੀ ਉਹਦੇ ਘਰਾਂ ਬਣਾ ਲਈਏ ਲਿਆ ਕੇ, ਪਰ ਨਹੀਂ, ਜੱਗਾ ਕਹਿੰਦਾ ਵੀ ਨਹੀਂ।
ਇੱਕ ਆਇਆ ਵੀ ਤਾਂ ਫੇਰ ਕਹੇ, ਕਹਿੰਦਾ ਵੀ ਗੱਬ- ਚਾਰ ਬਣਾ ਦੇਣਾ, ਦੋ ਖੁੱਲਦੇ ਕਰ ਦੇਣਾ ਕਿੱਲਿਆਂ ਦੇ ਤੇ ਗਾਂ ਦੋ ਹੋਰ ਖੁੱਲੂਗੇ।
ਉਹ ਚਲੋ ਕੰਮ
ਮਿਸਤਰੀ ਕਹਿੰਦਾ ਮੈਂ ਕਰੂੰਗਾ।
ਅਸੀਂ ਕਿਹਾ ਵੀ ਤੂੰ ਚੱਲ ਜੱਗੇ ਗਗੜਾ ਚੱਲ ਯਾਰ, ਬਸ ਜਦੇ ਵਿਚਾਰੇ
ਫਿਰ ਉੱਥੇ ਹੀ ਗਏ।
ਅੰਕਲ ਹੁਣ ਨੇੜੇ ਤੇੜੇ ਨਹੀਂ ਜਾਂਦਾ, ਇੱਧਰ ਗੱਗੜ ਵਾਲਾ ਪੱਕਾ ਹੀ ਜਾਂਦਾ, ਡੇਰੇ ਲਾ ਲਿਆ
ਆਏ
ਹਾਂ, ਲੋਹੇ ਲੋਹੇ
ਯਾਰ, ਸੁਨੇਹਾ ਭੇਜਤਾ ਬਸ, ਮਿਸਤਰੀ ਜੀ ਆ ਗਏ
ਜਾਰੀ ਪੈ ਗਈ।
ਲੋਹੇ ਦਾ ਕੋਈ ਵੀ ਕੰਮ ਹੋਵੇ ਫੋਨ ਕਰ ਦੋ,
ਹਾਂ
ਬਸ, ਜਦੇ ਵਿਚਾਰੇ ਆ ਕੇ।
ਮਿਸਤਰੀ ਆਪ ਫੋਨ ਕਰਦਾ ਵੀ ਆ ਜਾਈਏ, ਤਿਆਰ ਆ, ਵੀ ਰੋਕਣਾ ਪੈਂਦਾ ਵੀ ਹਾਲੇ ਟਾਈਮ ਕੱਢ ਮਾੜਾ ਜਿਹਾ, ਸਾਨੂੰ ਟਾਈਮ ਨਹੀਂ ਹੈਗਾ, ਇੰਨਾ ਪੱਕਾ।
ਭਾਈ ਜੱਗੇ ਨਾਲ ਨਾਲ ਸਾਡੇ ਹੋ ਗਏ ਫੈਮਿਲੀ ਰਿਲੇਸ਼ਨ,
ਹਾਂ,
ਹਾਂਜੀ
ਅਮਨ ਤੇਰੇ ਨਾਲ ਵੀ ਫੈਮਿਲੀ ਰਿਲੇਸ਼ਨ
ਨਾ ਨਾ ਠੀਕ ਹੈ ਜੀ।
ਹਾਂਜੀ, ਸਹੀ ਗੱਲ ਹੈ।
ਹੋ ਗਏ। ਹੁਣ ਘਰ ਦੇ ਬੰਦੇ ਨੂੰ ਕਿਤੇ ਇਗਨੋਰ ਕਰ ਹੁੰਦਾ,
ਨਾ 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 ਨਾ
ਹਾਂਜੀ,
ਉਹਦਾ ਤਾਂ ਹੋਰ ਕੰਮ ਛੱਡ ਕੇ ਵੀ ਕਰਨਾ ਪੈ ਜਾਂਦਾ ਜੀ।
ਕਰਨਾ
ਹਾਂ, ਫੇਰ ਤੁਹਾਡੇ ਤਿੰਨਾਂ ਦਾ ਜਿੱਦਾਂ ਕਹਿੰਦੇ ਸੁਭਾਅ ਬਹੁਤ ਵਧੀਆ ਸੁਭਾਅ ਹੈ, ਗੱਲ ਦੇ ਵਿੱਚ ਮਿਲਣਸਾਰ ਬੰਦੇ ਆ ਤੁਸੀਂ ਵੀ, ਤੇ ਇਹ ਚੀਜ਼ ਸਭ ਤੇ ਬੜਾ ਇਫੈਕਟ ਪਾਉਂਦੀ ਆ, ਬੰਦੇ ਨੂੰ ਖਿੱਚੀਆਂ ਚਲੇ ਲੈ ਕੇ ਆਉਂਦੀ ਆ।
ਨਾ ਉੱਦਾਂ ਨਾ ਨਾ ਠੀਕ ਹੈ, ਨਾ ਨਾ ਠੀਕ ਹੈ ਜੀ। ਨਾ ਉੱਦਾਂ ਵੀ ਤੁਸੀਂ ਵੀਰ ਜੀ ਟਾਈਮ ਕੇ ਲੈ ਆਉਂਦੇ, ਮੈਂ ਦੇਖਿਆ ਜਿੰਨੇ ਵੀ ਸ਼ਟਰ ਲੱਗੇ ਆ ਆਪਣੇ।
ਹਾਂਜੀ ਹਾਂ, ਸਾ
ਹੁਣ ਜੱਗੇ ਦੇ ਮਾਮਾ ਜੀ ਦੇ ਗੇਟ ਲੈ ਕੇ ਉਹਨਾਂ ਨੇ ਚੂਣੀ ਕਰੀ, ਜਿਹਦੇ ਮਿਸਤਰੀ ਨੇ ਪੈਸੇ ਕਹੇ ਜਦੇ ਫੜਾ ਤੇ, ਕਹਿੰਦਾ ਉਹਨਾਂ ਕੰਮ ਪਸੰਦ ਆ ਗਿਆ।
ਮਾਮ ਮਾਮਾ ਦਾ ਕੱਲ ਵੀ ਕਹਿੰਦਾ ਮੈਂ ਤਾਂ ਪ੍ਰਬੰਧ ਦੇਖ ਕੇ ਹੈਰਾਨ ਹੋ ਗਿਆ, ਕਹਿੰਦਾ ਇਹ ਤਾਂ ਜੰਗਲ 'ਚ ਵੀ ਲਾਏ ਹੋਣਗੇ। ਕਹਿੰਦਾ ਤਾਂ ਇਹਦਾ ਕਿਤੇ ਵੀ ਗੇਟ ਲਾ, ਕਹਿੰਦਾ ਐਡਾ ਤਗੜਾ
ਲਾਈਟ ਦੀ ਵੀ ਲੋੜ ਨਹੀਂ ਜਨਰੇਟਰ 'ਚ।
ਨਾ ਲੋੜ ਨਹੀਂ,
ਪ੍ਰਬੰਧ
ਜੱਗੇ ਦਾ
ਲੋੜ ਨਹੀਂ।
ਜਨਰੇਟਰ,
ਮਾਮਾ ਕਹਿੰਦਾ ਮਿਸਤਰੀ ਉਹ ਬਹੁਤ ਵਧੀਆ ਸਾਊ ਆ, ਕੁਛ ਨਹੀਂ ਫਿੱਟ ਫਾੜ ਕਰਤਾ, ਚੱਲੇ ਤੇ ਅਸੀਂ ਪੈਸੇ ਨੂੰ ਤੇ
ਹਾਂ
ਕਹਿੰਦਾ ਕੁਝ ਵੀ ਨਹੀਂ ਮੰਗਾਇਆ।
ਮਿਸਤਰੀ ਕਹਿੰਦਾ ਉਹ, ਜੱਗੇ ਦਾ ਮਾਮਾ ਹੀ ਵਧੀਆ।
ਹਾਂ
ਹਾਂ, ਵਾਕਿਆ ਬੰਦੇ ਬਹੁਤ ਵਧੀਆ
ਕਹਿੰਦਾ ਘਰ, ਕਹਿੰਦਾ
ਹਾਂਜੀ, ਬੰਦੇ
ਨੇ, ਬੰਦੇ ਬਹੁਤ ਵਧੀਆ ਨੇ।
ਮਾਮਾ ਕਹਿੰਦਾ ਘਰ, ਮਾਮਾ ਕਹਿੰਦਾ
ਬਹੁਤ। ਹਾਂਜੀ,
ਹਾਂ
ਘਰ ਗੇਟ ਲਵਾਇਆ ਤਾਂ ਘੋੜੀ ਲਿਆ ਦੇ, ਪੌੜੀ ਲਿਆ ਦੇ, ਲਾਈਟ ਭੱਜ ਗਈ, ਘੰਟਾ ਬੈਠੇ ਰਹੇ।
ਹਾਂ ਆਹੋ,
ਕਹਿੰਦਾ ਤਾਂ ਨਾ ਘੋੜੀ ਨਾ ਪੌੜੀ, ਕਹਿੰਦਾ ਮੈਨੂੰ ਕਹਿੰਦਾ ਸਾਈਡ ਬਹਿ ਜਾ ਵਾ ਅੱਧੇ ਘੰਟੇ 'ਚ ਗੇਟ ਸਾਰਾ ਅਸਲਾ ਨਾਲ ਲੈ ਕੇ ਆਉਂਦੇ ਆ।
ਹਾਂ, ਉਹ ਤਾਂ ਹੈਰਾਨ ਹੀ ਰਹਿ ਗਏ ਕਿ ਉਹ ਵੀ ਹਾਜ਼ਰ ਆਦਮੀ ਵਿਚਾਰੇ ਦੁਕਾਨਾਂ ਪਰ, ਉਹਨਾਂ ਦਾ ਫਿੱਟ ਫਾਰੇ ਦੇਖਿਆ ਹੋਇਆ ਵਾ।
ਹਾਂਜੀ ਹਾਂ, ਵਾਕਈ ਸਹੀ ਹੈ ਜੀ।
ਬਾਕੀ ਟਾਟਾ ਦਾ ਲੋਹਾ ਜੀ ਕਿਹੜਾ ਜੀ ਆਪਣਾ ਇਹ?
I S I mark ਆ ਸਾਰਾ।
ਦਿਖਾਇਓ ਵੀਰ ਜੀ,
ਇਹ I S I ਮਾਰਕ ਆ ਜੀ, ਕਾਮਧੇਨੂ ਦਾ ਲਾਇਆ ਹੋਇਆ ਜੀ ਇਹ।
ਅੱਛਾ ਜੀ, ਲੋ।
ਹਾਂਜੀ ਹਾਂ, ਲੋਹਾ ਜਿਹੜਾ ਹੈ ਕਾਮਧੇਨੂ ਦਾ ਲੱਗਿਆ ਹੋਇਆ ਜੀ।
ਬਾਕੀ ਇਧਰ ਹੁੱਕਾ ਹਾਕਾ ਦਿਖਾਉਂਦੇ ਆ ਤੁਹਾਨੂੰ।
ਮਿਸਤਰੀ ਦਿਖਾਇਓ ਜੀ ਹੁੱਕਾਂ ਤੇ ਤੁਹਾਨੂੰ ਜਾਣਕਾਰੀ ਹੈ ਇਸ ਚੀਜ਼ ਬਾਰੇ ਵੀ ਕਿੱਦਾਂ ਕਿਹੜੇ ਚੈਨਲ ਲੱਗੇ ਆ।
ਆ ਇਹਦੀ ਧਰਤੀ ਵਾਲੀ ਹੇਠ ਦੀ ਗੋਲੀ ਹੈ ਜੀ।
ਅੱਛਾ ਜੀ।
ਇਹ ਵੀ ਕਿੰਨੀ ਤਕੜੀ ਲਾਈ ਆ।
ਹਾਂਜੀ, ਇਹ ਵੀ ਐਨ ਪੂਰੀ ਠੋਸ ਬਣਾ ਕੇ ਪੂਰਾ ਇਹਦਾ ਪਲੇਟਫਾਰਮ ਬਣਾ ਕੇ ਲਾਇਆ ਹੋਇਆ ਜੀ।
ਲੈ।
ਤੇ ਆਹ ਵਿੱਚ ਇਹਦੇ ਗੋਲੀ ਪੈਂਦੀ ਕਰੀ ਹੋਈ ਹੈ ਜੀ।
ਅੱਛਾ ਜੀ।
ਆਹ ਇਹਦੇ ਵਿੱਚ ਗੋਲੀ ਪੈਣੀ ਹੈ, ਆ ਗੋਲੀ ਪਾ ਕੇ ਫੇਰ ਇਹਨੂੰ ਉੱਪਰ ਘੁੰਮਣਾ ਇਹਦੇ। ਇਹ ਸਟੀਲ ਦੀ ਗੋਲੀ ਹੈ, ਉਹਦੇ ਕਰਕੇ ਇਹ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ।
ਦੂਜੀ ਗੱਲ ਜਿਹੜਾ ਪਲੱਸ ਪੁਆਇੰਟ ਹੈ ਜੀ ਇਹਦਾ ਦੇਖਣ ਦਾ, ਆਹ ਗੇਟ ਦੇ ਵਿੱਚ ਪਿੰਨਾਂ ਲੱਗਣੀਆਂ ਜੀ।
ਹਾਂਜੀ।
ਇਹ ਵੀ ਪੱਤੀ ਚਾਰ ਸੂਤ ਦੀ ਆ, ਡਬਲ ਕਰਤੀ, ਅੱਠ ਸੂਤ ਕਰਤੀ। ਇਹ ਮੁੜ ਕੇ ਆਪਾਂ ਗੇਟ ਦੇ ਵਿੱਚੋਂ ਚੇਂਜ ਨਹੀਂ ਕਰ ਸਕਦੇ ਸਾਰੀ ਜ਼ਿੰਦਗੀ।
ਵੀ ਇੰਨਾ ਪੱਕਾ ਕੰਮ ਕਰਦੇ।
ਹਾਂ, ਇਹ ਇੰਨਾ ਪੱਕਾ ਕੰਮ ਹੋ ਗਿਆ। ਕਿਉਂ ਕਈ ਬੰਦੇ ਨਾ ਮੰਨ ਲਓ ਵੀ ਇਹਦੇ ਪਰ ਆ ਕੇ ਕਿਰਸਾ ਕਰ ਜਾਂਦੇ ਆ, ਇਹ ਚੀਜ਼ ਹਲਕੀ ਲਾ ਦਿੰਦੇ ਆ, ਉੱਥੇ ਗੇਟ ਆ ਕੇ ਦਬ ਜਾਂਦਾ।
ਹਾਂਜੀ।
ਹਾਂਜੀ ਹਾਂ।
ਤੇ ਹੋਰ ਇੱਕ ਤੁਹਾਨੂੰ ਟੈਕਨੀਕਲ ਗੱਲ ਦੱਸਾਂ ਜੀ, ਆਹ ਦੇਖੋ, ਆਹ ਵੀ ਅਸੀਂ ਚੈਨਲ ਲਾਤੇ ਇਹਨੂੰ ਡਬਲ ਕਰਕੇ ਵੀ ਉਰੇ ਤੋਂ ਆਮ ਬੰਦੇ ਐਂਗਲ ਲਾ ਦਿੰਦੇ ਐਡੇ ਬੜੇ ਗੇਟ ਨੂੰ, ਇਹ ਖੁੱਲ ਜਾਂਦੀ ਉਰੇ ਤੋਂ।
ਠੀਕ ਹੈ ਜੀ।
ਜੇ ਪੈਪ ਹੁੰਦਾ ਪਾੜ ਜਾਣਾ ਦਾ, ਹੁਣ
ਠੀਕ ਹੈ ਜੀ।
ਠੀਕ ਹੈ ਜੀ, ਨਾ ਇਹਨੇ ਖੁੱਲਣਾ ਨਾ ਵਾਸਤਾ ਜੀ।
ਚੈਨਲ ਨੇ ਸਾਂਭ ਲਿਆ।
ਚਾਰ ਦੋ ਦਾ ਚੈਨਲ ਲਾਤਾ ਹੈ ਪੂਰਾ।
ਪੱਕਾ ਕੰਮ ਕਰ।
ਪੈਪ ਵੀ ਦੂਜੇ ਲੋਟ ਲਾਇਆ ਜੀ ਅਸੀਂ, ਇਹ ਵੀ ਐਂ ਝੋਲ ਵੀ ਨਹੀਂ ਮਾਰੂਗਾ, ਜਿੱਦਾਂ ਆਮ ਗੇਟ ਜੇ ਸਿਰ ਜੇ ਮਾਰੀ ਜਾਂਦੇ, ਸਿਰ ਵੀ ਨਹੀਂ ਮਾਰੂਗਾ ਇਹ।
ਹੂੰ, ਆ ਜਿਹੜਾ।
ਇੰਨਾ ਵਧੀਆ ਢੰਗ ਦੇ ਨਾਲ ਕਰਤਾ। ਫਿਰ ਜੱਗੇ ਨਾਲ ਤਾਂ ਹੋਰ ਵੀ ਫਾਇਦਾ ਕਰਿਆ, ਵਜਨ ਵੀ ਘੱਟ ਬਣਾਇਆ, ਇਹ ਵੀ ਗੱਲ ਨਾਲ
ਹਾਂਜੀ ਹਾਂ।
ਬਹੁਤ ਜਾਇਜ਼ ਆ, ਬਹੁਤ ਜਾਇਜ਼।
ਹੈ। ਠੀਕ ਹੈ ਕਿ ਨਹੀਂ? ਇੱਕ ਕੁਇੰਟਲ ਉਨਤਾਲੀ ਕਿਲੋ ਦਾ ਪੱਲਾ ਬਣਿਆ ਜੀ ਇੱਕ ਪੱਲਾ। ਦੇਖੋ ਕਿੱਡੀ ਲੰਬਾਈ ਹੈ ਪੱਲੇ ਦੀ, ਇੱਕ ਕੁਇੰਟਲ ਉਨਤਾਲੀ ਕਿਲੋ ਦਾ ਬਣਿਆ,
ਸਾਢੇ ਬਾਰਾਂ ਫੁੱਟ ਜੀ, ਸਾਢੇ ਬਾਰਾਂ ਫੁੱਟ ਦਾ ਪੱਲਾ।
ਹੋਰ।
ਸਾਰਾ ਬਾਰਾਂ ਫੁੱਟ ਦਾ ਪੱਲਾ ਜੀ ਇੱਕ।
ਜੇ ਕੋਈ ਊਂ ਬਣਾਵੇ ਘੱਟੋ ਘੱਟ ਪੰਜ ਕੁਇੰਟਲ ਦਾ ਗੇਟ ਬਣਾ ਦਿੰਦਾ ਇਹੀ ਮਿਸਤਰੀ ਨੇ।
ਹੂੰ, ਪੂਰਾ ਗੇਟ
ਐਨ ਕੰਮ ਵੀ ਵਧੀਆ ਕਰਿਆ।
ਕੰਮ।
ਤੇ ਦੂਜੀ ਗੱਲ, ਇਹ ਪਿੰਨਾਂ ਵੀ ਉੱਪਰ ਡਬਲ ਲਾਤੀਆਂ ਸੀ, ਹੈਵੀ ਪਿੰਨਾਂ ਲਾ ਕੇ, ਤੇ ਆਹ ਡਬਲ ਲਾਤੀਆਂ, ਥੱਲੇ ਉਹ ਗੋਲੀ ਲਾਤੀ ਜੀ, ਵੀ ਦਿੱਕਤ ਨਾ ਆਵੇ।
ਅੱਛਾ ਜੀ।
ਤਿੰਨ ਚੀਜ਼ਾਂ ਸਾਂਭੂਗੇ ਇਹਨੂੰ, ਜੇ ਕੱਲੀ ਹੁੱਕ ਹੋਵੇ ਫਿਰ ਵੀ ਜ਼ੋਰ ਪੈ ਜਾਂਦਾ।
ਤਿੰਨ ਚੀਜ਼ਾਂ ਸਾਂਭਣੀਆਂ, ਫੇਰ ਵੀ ਜ਼ੋਰ ਪੈ ਜਾਂਦਾ ਜੀ।
ਹੁਣ ਆਹ ਹੋ ਗਈ, ਆਹ ਹੋ ਗਈ, ਜਗ੍ਹਾ ਵੰਡ ਗਈ।
ਆਹ ਜਗ੍ਹਾ ਬਣਦੀ ਜੀ।
ਨਾ ਨਾ ਠੀਕ ਹੈ।
ਇਹ ਤਾਂ ਕੋਕੇ ਜੜਦੇ ਜੱਗੇ ਇਹਨਾਂ ਦੇ ਕੰਮ ਦੇ
ਕੋਕੇ ਜੜ ਤੇ।
ਨਾਲੇ ਸਿੰਪਲ ਦਾ ਸਿੰਪਲ, ਜਦ ਮਰਜੀ ਆਪਣੀ ਫਾਈਬਰ ਲਾ ਲਾ।
ਸਿੰਪ। ਹੋਰ ਵੀ ਹੈ ਜੀ, ਜਿਹਦੇ ਕੰਮ ਕਰੀਦਾ ਜਾਣੀ ਪੂਰਾ ਮਨ ਤੇ ਕੰਮ ਕਰਕੇ ਦਈਦਾ, ਆਪ ਮੂਹਰੇ ਹੋ ਕੇ ਕੰਮ ਕਰਵਾ ਕੇ ਉਹਦਾ ਰਿਜ਼ਲਟ ਦਈਦਾ, ਤਾਂ ਕਿਤੇ ਕੰਮ ਚੱਲਦੇ ਆ ਜੀ।
ਨਾ ਨਾ ਠੀਕ ਹੈ ਜੀ।
ਉਰੇ ਗੱਲਾਂ ਮਾਰੀ ਜਾਈਏ, ਉਹ ਕੰਮ ਦਾ ਰਿਜ਼ਲਟ ਜ਼ੀਰੋ ਆ ਜੀ।
ਨਾ ਨਾ ਠੀਕ ਹੈ ਜੀ।
ਨਾਲੇ ਜਦ ਜੀ ਸਾਡੀ ਕੁਆਲਿਟੀ ਹੈ, ਸਾਨੂੰ ਤਾਂ ਕਹਿਣ ਦੀ ਲੋੜ ਨਹੀਂ, ਸਾਡਾ ਤਾਂ ਕੰਮ ਬੋਲਦਾ ਜੀ।
ਹਾਂਜੀ ਹਾਂ, ਇਹ ਤਾਂ ਹੈ ਵੀਰੇ।
ਹਾਂਜੀ ਹਾਂ,
ਨਾਲੇ ਮਸ਼ੀਨੀ ਕੰਮ ਆ, ਉੱਥੇ ਵੀ ਅਸੀਂ ਤੁਹਾਡੇ ਮਸ਼ੀਨਾਂ ਮਸ਼ੂਨਾਂ ਦੇਖੀਆਂ ਜੀ ਸਾਰੀਆਂ।
ਹਾਂਜੀ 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 ਹਾਂਜੀ।
ਸਾਰਾ ਕੰਮ
ਆ ਹੁਣ ਵੀ ਦੇਖੋ ਗੱਡੀ ਜਨਰੇਟਰ ਹੁਣ ਵੀ ਲੱਦਿਆ ਹੋਇਆ,
ਗੱਡ
ਸਪੈਸ਼ਲ ਗੇਟਾਂ ਦੇ ਕੰਮ ਆ, ਦਿਖਾ ਕੇ
ਤੇ ਹਰ ਟਾਈਮ ਤਕਰੀਬਨ ਕਦੇ ਹੀ ਹੈ ਜਨਰੇਟਰ ਲਾ ਦਿੰਦੇ ਆ ਜਦੋਂ ਲਾਈਟ ਦੀ ਪ੍ਰੋਬਲਮ ਘੱਟ ਹੁੰਦੀ ਹੈ ਸਿਆਲ ਸੂਲ 'ਚ, ਨਹੀਂ ਗਰਮੀ 'ਚ ਤਾਂ ਜਨਰੇਟਰ ਜ਼ਿਆਦਾਤਰ ਰੱਖਦੇ ਹੀ ਰੱਖਦੇ ਹਾਂ ਅਸੀਂ।
ਹੂੰ।
ਤੇ ਸਾਨੂੰ ਵੀ ਥੋੜ੍ਹਾ ਜਿਹਾ ਫਾਇਦਾ ਰਹਿੰਦਾ ਇਹ ਗੱਲ ਦੇ ਵਿੱਚ ਵੀ ਸਾਡੀ ਵੀ ਕੰਮ ਦੀ ਸਪੀਡ ਬਣਦੀ ਹੈ ਜੀ।
ਬਾਕੀ ਭਾਈ, ਬਾਕੀ ਅੰਕਲ ਨੇ ਕਾਪੀ ਚੱਕ ਲਈ। ਇਹ ਵੀ ਹੁਣ ਲੱਗਦਾ ਅੰਕਲ ਕਰੂਗਾ, ਸੱਪ ਕੱਢੂਗਾ ਕੋਈ।
ਤਿੰਨ ਗੇਟ ਆ, ਦੋ ਇੱਧਰ ਵੀ ਆ।
ਅੱਛਾ, ਆ ਜਨਰੇਟਰ ਬਾਈ ਦੇਖੋ ਵਿੱਚ ਪੱਕਾ ਹੀ ਰੱਖਿਆ ਪਿਆ ਇਹ। ਇਹੀ ਤਾਂ ਚੀਜ਼ ਹੈ ਭਾਈ। ਦੋ ਗੇਟ ਆ ਇਹ।
ਅੰਕਲ, ਗੇਟ ਬਹੁਤ ਬੜੇ ਰਖਾਏ ਆ, ਟਰਾਲਾ ਸਿੱਧਾ ਹੀ ਜਾਇਆ ਕਰੂ ਅੰਦਰ ਸ਼ੂਕਦਾ ਹੈ।
ਮੌਜ ਆ, ਕੋਈ ਬੜਾ ਸੰਦ ਵੀ ਲੈ ਲਈਏ ਤਾਂ ਵੀ ਮੁੜ ਫੁੜ ਜਾਣਾ ਫਿਰ।
ਹਾਂ, ਇਹ ਤਾਂ ਹੈ।
ਹੁਣ ਕੰਬਾਈਨ ਵੀ ਹੌਲੀ ਹੌਲੀ ਇਹਨਾਂ ਨੂੰ ਦਵਾਏ ਦੇਣੀ ਆ
ਹਾਂਜੀ ਜੀ,
ਦਵਾਈ ਦੜੀ।
ਆਪਾਂ ਜੀ, ਰੱਬ ਭਲਾ ਕਰੇ। ਹਾਂ, ਗੱਲ ਤਾਂ ਇਹ ਆ ਨਾ, ਜਿਹੋ ਜਿਹੀ ਬੰਦੇ ਦੀ ਰੂਹ ਹੁੰਦੀ ਹੈ ਨਾ, ਪ੍ਰਮਾਤਮਾ ਉਹੋ ਜਿਹਾ ਹੀ ਦਿੰਦਾ।
ਬਾ ਮਿਸਤਰੀ ਕਹੇ ਤਾਂ ਆ ਗਈ,
ਇਹ ਤਾਂ
ਜਦੋਂ ਇਹਨਾਂ ਨੇ ਜਿਹੋ ਜਿਹਾ ਜੁਗਾੜ ਬੰਨ ਰਹੇ ਆ, ਉਹਦਾ ਆਪਾਂ ਨੂੰ ਨਾ ਆਉਣ ਵਾਲਾ ਟਾਈਮ ਦਿਖਣ ਲੱਗ ਜਾਂਦਾ ਬੰਦੇ ਦੀ ਰੂਹ
ਹਾਂ।
ਬੈਨੀਫਿਟ ਮਿਲੂਗਾ। ਹਾਂਜੀ,
ਦੇ ਹਿਸਾਬ ਦੇ ਨਾਲ ਵੀ ਇਹਨੇ ਬੰਦੇ ਮਿਹਨਤੀ ਬਹੁਤ ਹੈ।
ਹਾਂਜੀ ਹਾਂ।
ਤੁਸੀਂ ਇਹ ਦੇਖੋ ਕਿ ਛੋਟੇ ਜਿਹੇ ਲੈਵਲ ਤੇ ਕੰਮ ਕਿੰਨਾ ਵਧੀਆ ਹੈਂਡਲ ਕਰ ਰਿਹਾ ਬੰਦਾ, ਕਿੰਨੇ ਮਿਹਨਤੀ ਬੰਦੇ ਆ।
ਹਾਂ, ਇਹ ਤਾਂ ਹਾਂਜੀ ਹਾਂਜੀ।
ਜਿਹੜੇ ਪਿੰਡ 'ਚ ਇੱਕ ਦੋ ਏਰੀਏ 'ਚ ਇੱਕ ਦੋ ਬੰਦੇ ਹੁੰਦੇ, ਪਿੰਡ 'ਚ ਵੀ ਨਹੀਂ ਕਹਿ ਸਕਦਾ, ਏਰੀਏ 'ਚ ਇਹਦੇ ਵਰਗਾ ਮਿਹਨਤੀ ਬੰਦਾ ਇੱਕ ਅੱਧਾ ਹੀ ਹੁੰਦਾ ਗੱਲ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਆ ਹੁਣ ਵੀ ਦੇਖ ਲਓ, ਉੱਕਣੇ ਦੇਖੋ, ਨਹੀਂ ਆਮ ਕਹਿੰਦਾ ਅਗਲਾ ਕਹਿੰਦਾ ਮੇਰੀ ਮੂਵੀ ਬਣਨੀ ਆ, ਦੇਖੋ ਕੰਮ ਕਾਰ ਵਾਲੇ ਬੰਦੇ ਦਾ ਆਹ ਪਤਾ ਲੱਗਦਾ ਜੀ ਗੱਲ ਦੇ ਵਿੱਚ,
ਬਸ ਸ਼ੌਕ ਵਾਲੇ ਬੰਦੇ।
ਕੱਪੜੇ।
ਮੂਵੀ ਦੀ ਸੁਣ ਲਓ ਜੀ, ਕੱਲ ਆਪਣੇ ਨਾਨਕੇ ਗਿਆ ਇਹ, ਘਰ ਦੇ ਕਹੇ ਤੇ ਬਹੂ ਕਹੇ ਤੇ ਵੀ ਤੂੰ ਬੂਟ ਪਾ ਲੈ, ਬੂਟ ਨਹੀਂ ਪਾ ਕੇ ਗਿਆ, ਚੱਪਲੀਆਂ ਨਾਲ ਉੱਪਣੇ ਉੱਤੇ।
ਦਿਖਦਾ ਕਿ ਨਹੀਂ ਜੀ ਗੱਲ ਦੇ ਵਿੱਚ? ਹਾਂ,
ਕਈ ਕਹਿੰਦੇ ਨੇ ਵੀ ਤੇਰਾ ਬੇਟਾ ਹੈ, ਫਿਰ ਮੈਨੂੰ ਕਹਿਣਾ ਹੀ ਪੈਂਦਾ ਵੀ ਹਾਂ ਬੇਟਾ। ਅਗਲਾ ਕਹਿੰਦਾ ਵੀ ਨਹੀਂ ਯਾਰ, ਮੁੰਡਾ ਕੱਪੜੇ ਪਾਏ ਆ ਬੂਟ
ਨਹੀਂ ਨਹੀਂ ਗੱਲ ਆਏ ਜੀ, ਇਹ ਮਿਹਨਤੀ ਬੰਦਾ ਜੀ,
ਹਾਂ ਹਾਂ।
ਆ, ਇੰਨਾ ਨਾ ਗੋਡਾ ਚੜਿਆ ਰਹਿੰਦਾ ਉੱਪਰੇ ਉੱਪਣੇ ਤੁਰ ਪਣੇ ਜਿੱਧਰ ਨੂੰ ਜਾਣਾ।
ਇਹ ਚੱਕਰ ਤਾਂ ਇਹ ਗੱਲ ਦਾ ਜੀ। ਹਾਂ, ਪਰਵਾਹ ਹੀ ਨਹੀਂ ਮੰਨਦਾ ਜਿਹੜਾ ਮਿਹਨਤੀ ਬੰਦਾ ਹੁੰਦਾ ਜੀ ਇਹ ਗੱਲ ਦੀ ਜੀ।
ਹਾਂ, ਉਹੀ ਗੱਲ ਹੈ ਜੀ। ਕਹਿੰਦਾ
ਫਿਰ ਰੱਬ ਬਰਕਤ ਵੀ ਉੱਥੇ ਹੀ ਰੱਖਦਾ ਹੈ।
ਕਹਿੰਦਾ ਕੱਪੜ।
ਪਰਮਾਤਮਾ ਦੀ ਇੱਕ ਗੱਲ ਮੈਂ ਦੇਖੀ ਜ਼ਿੰਦਗੀ ਦੇ ਵਿੱਚ, ਪਰਮਾਤਮਾ ਕਹਿੰਦਾ ਵੀ ਤੂੰ ਦੋ ਕਦਮ ਅੱਗੇ ਵਧਾ, ਮੈਂ ਤੇਰੇ ਨਾਲੋਂ ਚਾਰ ਕਦਮ ਅੱਗੇ ਵਧਾ ਕੇ ਮਿਹਨਤ ਦਾ ਫਲ ਦਿੰਦਾ ਤੈਨੂੰ।
ਹਾਂਜੀ ਹਾਂਜੀ।
ਇਹ ਪਰਮਾਤਮਾ ਦਾ ਇੱਕ ਨਿਯਮ ਹੈ ਜੀ ਸ੍ਰਿਸ਼ਟੀ ਦਾ।
ਬਿਲਕੁਲ ਸਹੀ
ਆਪਾਂ ਘਰ ਬੈਠੇ ਗੱਲਾਂ ਮਾਰੀ ਜਾਂਦੇ, ਆਹ ਕਰ ਲੈਣਾ, ਆਹ ਕਰ ਲੈਣਾ, ਹੁੰਦਾ ਹੁੰਦਾ ਕੁਛ ਨਹੀਂ।
ਹਾਂਜੀ ਹਾਂਜੀ।
ਕਹਿੰਦੇ ਜ਼ਿੰਦਗੀ 'ਚ ਜੇ ਸੁਪਨੇ ਪੂਰੇ ਕਰਨੇ ਆ ਨਾ, ਅੱਖਾਂ ਖੋਲ ਕੇ ਪੂਰੇ ਹੁੰਦੇ ਆ ਸੁਪਨੇ, ਜਿੱਦਾਂ ਕਹਿੰਦੇ ਵੀ ਸੌਂ ਕੇ ਪੂਰੇ ਕਦੇ ਨਹੀਂ ਹੁੰਦੇ ਹੈਗੇ।
ਹਾਂਜੀ, ਸਹੀ।
ਨਾ।
ਜਿਹੜੇ ਬੰਦਿਆਂ ਦੇ ਤੁਸੀਂ ਅੱਜ ਤੱਕ ਰਿਜ਼ਲਟ ਦੇਖੇ ਆ
ਉਹਦਾ ਹੈ ਜੀ,
ਮਿਸਤਰੀ ਮਿਹਨਤ ਕਰਕੇ ਇੱਥੇ ਪਹੁੰਚਿਆ।
ਜ਼ਿੰਦਗੀ ਦੇ ਵਿੱਚ, ਐਡੇ ਐਡੇ ਬੰਦਿਆਂ ਦੀਆਂ ਹਿਸਟਰੀਆਂ ਪੜ੍ਹ ਕੇ ਦੇਖ ਲਓ ਤੁਸੀਂ, ਉਹ
ਮਿਹਨਤ ਕਰਕੇ
ਹਾਂ
ਉਹਨਾਂ ਨੇ ਕਿੰਨਾ ਕਿੰਨਾ ਟਾਈਮ ਜਾਗ ਜਾਗ ਕੇ ਇੱਥੇ ਤਰੱਕੀਆਂ ਤੱਕ ਪਹੁੰਚੇ ਆ ਮਹਾਰਾਜ।
ਹਾਂਜੀ ਹਾਂਜੀ ਹਾਂਜੀ। ਮੈਂ
ਸਾਡਾ ਵੀ ਵਰਕ ਇਦਾਂ ਹੀ ਆ, ਰਾਤ ਨੂੰ ਸਾਨੂੰ ਦਸ ਦਸ ਵੱਜ ਜਾਂਦੇ ਆ ਜੀ ਕੰਮ ਕਰਦਿਆਂ ਨੂੰ ਬਾਹਰ।
ਅੱਛਾ ਜੀ।
ਬਹੁਤ ਹਾਰਡ ਵਰਕ ਹੈ।
ਸਵੇਰੇ ਨੌ ਵਜੇ ਅਸੀਂ ਉੱਠ, ਮੰਨ ਲਓ ਨੌ ਵਜੇ।
ਕਿੰਨੇ ਮਿਸਤਰੀ ਆ ਦੇਖ ਚੰਡੀਗੜ੍ਹ ਤੋਂ ਜਾਂਦੇ ਆ, ਹੋਰ ਰਾਤ ਕਿਹੜੀ ਕਿਹੜੀਆਂ ਵਰਕਸ਼ਾਪਾਂ।
ਹਾਂਜੀ ਹਾਂ,
ਲੋਹਾ ਮੰਗਾਉਣਾ, ਇੰਨੇ ਬੰਦੇ ਸਾਂਭਣੇ ਆ, ਘਰ ਸਿਸਟਮ ਚਲਾਉਣਾ, ਕੱਲ੍ਹ ਨੂੰ ਕਿਹਦੇ ਜਾਣਾ, ਬਹੁਤ ਟੈਨਸ਼ਨ ਵਾਲਾ ਕੰਮ ਆ, ਪਰ
ਹੂੰ।
ਬਹੁਤ ਜ਼ਿੰਮੇਵਾਰੀ ਦਾ ਕੰਮ ਹੈ ਜੀ।
ਮਿਹਨਤ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਚਲੋ ਇੰਨਾ ਸ਼ੁਕਰ ਹੈ।
ਇਹਨੂੰ ਪੰਜ ਕੁਇੰਟਲ ਦਾ ਬਣਾ ਲਓ, ਇਹੀ ਪੰਜਾਹ ਸੱਠ ਹਜ਼ਾਰ ਦਾ ਬਣ ਗਿਆ। ਤਾਂ ਸਾਨੂੰ ਕਿਹਾ ਬਈ ਇਹ ਤਾਂ ਤਕਨੀਕ ਨਾਲ ਕੰਮ ਬਣਦਾ।
ਹਾਂਜੀ ਹਾਂ, ਚਲੋ ਅਸੀਂ ਪ੍ਰਮਾਤਮਾ ਦਾ ਇਹ ਸ਼ੁਕਰ ਬਹੁਤ ਅਦਾ ਕਰਦੇ ਹਾਂ ਵੀ ਸਾਡੀ ਵਰਕਸ਼ਾਪ ਘਰ ਦੇ ਵਿੱਚ ਆ, ਸਾਡੇ ਉੱਪਰ ਰਿਹਾਇਸ਼ ਆ, ਸਾਨੂੰ ਇਹ ਪਲੱਸ ਪੁਆਇੰਟ ਬਹੁਤ ਜ਼ਿਆਦਾ,
ਹਾਂਜੀ,
ਹਾਂਜੀ ਹਾਂਜੀ।
ਸਾਡੇ ਤੇ ਕੋਈ ਖਰਚਾ ਨਹੀਂ ਪੈ ਰਿਹਾ ਕਿਸੇ ਤਰ੍ਹਾਂ ਦਾ ਜੀ, ਠੀਕ ਹੈ ਕਿ ਨਹੀਂ ਜੀ?
ਹਾਂ, ਹਾਂਜੀ ਹਾਂਜੀ।
ਨਹੀਂ ਤਾਂ ਚਾਹ ਪਾਣੀ ਦਾ ਆਉਣ ਜਾਣ ਦਾ ਹੀ ਬੰਦਾ ਟਾਈਮ ਰਸਤੇ 'ਚ ਬਹੁਤ ਵੇਸਟ ਹੋ ਜਾਂਦਾ।
ਵੀਹ ਪੱਚੀ ਹਜ਼ਾਰ ਰੁਪਇਆ ਕਿਰਾਇਆ ਦੇਣਾ ਹੋਵੇ ਵਰਕਸ਼ਾਪ ਦਾ।
ਤੇ ਬਾਬੇ ਦੀ ਕਿਰਪਾ ਨਾਲ ਉਹਦੇ ਹਿਸਾਬ ਦੇ ਨਾਲ ਜਿਹੜੀ ਬਹੁਤ ਖੁਸ਼ ਆ ਅਸੀਂ ਇਹ ਚੀਜ਼ ਤੋਂ ਵੀ ਪ੍ਰਮਾਤਮਾ ਨੇ ਸਾਨੂੰ ਇੱਥੇ ਤੱਕ ਪਹੁੰਚਾ ਦਿੱਤਾ ਜੀ।
ਨਾ ਨਾ, ਠੀਕ ਹੈ ਜੀ। ਨਾ ਨਾ, ਠੀਕ ਹੈ ਵੀਰ ਜੀ।
ਅਸੀਂ ਪ੍ਰਮਾਤਮਾ ਦਾ ਬਹੁਤ ਸ਼ੁਕਰ ਅਦਾ ਕਰਦੇ ਹਾਂ ਗੱਲ ਦਾ ਜੀ।
ਹਾਂਜੀ ਹਾਂਜੀ।
ਬਾਕੀ
ਤੇ ਬੰਦਾ ਤਾਂ ਕਦੇ ਜਿੱਦਾਂ ਕਹਿੰਦੇ ਆ ਵੀ ਰੱਜਿਆ ਨਹੀਂ ਨਾ ਰੱਜਦਾ ਜੀ, ਇਹ ਬੰਦੇ ਦੀ ਰੂਹ ਦੀ ਗੱਲ ਹੁੰਦੀ ਆ।
ਨਾ ਰਾਜ
ਜਿਹਨੇ ਸਬਰ ਕਰਨਾ ਦੋ ਪ੍ਰਸ਼ਾਦੇ ਖਾ ਕੇ ਵੀ ਸਬਰ ਕਰ ਲੈਣਾ, ਜਿਹਨੇ ਕਰਨਾ ਨਹੀਂ ਚਾਹੇ ਜਿੱਦਾਂ ਕਹਿੰਦੇ ਆ ਵੀ ਜੋ ਕੁਛ ਮਰਜ਼ੀ ਉਹਨੇ ਉਹਦੇ ਵੀ ਸਬਰ ਨਹੀਂ ਕਰਨਾ ਹੈਗਾ ਜੀ।
ਹਾਂਜੀ ਹਾਂਜੀ।
ਬਾਕੀ ਮਿਸਤਰੀ ਚ ਕਲਾ ਇਹੋ ਜਿਹੀ ਵੀ ਗੇਟ ਇਹੋ ਜਿਹਾ ਵੀ ਬਣਾ ਦਿੰਦਾ ਵੀ ਵਿੱਚ ਨੂੰ ਮੂੰਹ ਦਿਖਦੇ ਆ ਜਿਹੜੇ ਫੈਂਸੀ ਆ। ਉਹ ਆਪਾਂ ਹਲੇ
ਬਣਾਉਣਾ ਉੱਧਰ ਕਰਦੇ
ਹਾਂਜੀ ਹਾਂ,
ਉਹ ਹਲੇ ਆਪਾਂ ਇੱਕ ਗੇਟ ਮੇਨ ਘਰ ਦਾ ਲਵਾਉਣਾ ਹਲੇ ਸਾਲ ਦੋ ਸਾਲ ਤੱਕ,
ਕਹਿੰਦੇ ਉਹ ਲਾਉਣਾ ਨਾ।
ਉਹ ਡਿਮਾਂਡ ਪਰ ਹੈ ਜਿਹੇ ਜਿਹਾ ਲਾਉਣਾ।
ਜਿਹੋ ਜਿਹਾ ਕੋਈ
ਮਿਸਤਰੀ ਕਹਿੰਦਾ ਵੀ
ਹਾਂਜੀ ਹਾਂ,
ਕਹਿ ਦੇਵੇ।
ਕੋਈ ਨਹੀਂ, ਅਟਕ ਕੇ ਪੈਸੇ ਦੇ ਦੀ ਇਹਨੂੰ, ਖੋਲ ਸਾਲੇ ਨੂੰ। ਮੈਂ ਕਿਹਾ ਜੀ ਖੋ ਪੋਸਟੇ ਅਟਕ ਜਾਓ, ਗੱਲੇ ਨਹੀਂ ਹੋਈ।
ਨਹੀਂ ਨਹੀਂ ਮੈਂ ਕਿਹਾ ਜੀ ਪੈਸਿਆਂ ਦੀ ਤਾਂ ਕੋਈ ਚੱਕਰ ਹੀ ਨਹੀਂ ਹੈਗਾ ਇਹਨਾਂ ਨਾਲ, ਤੁਸੀਂ
ਇਹ
ਟੋਟਲ ਗੇਟ ਸਟੀਲ ਦੇ ਵੀ ਬਣੇ ਪਏ
ਗੱਲ ਕਰੋ, ਤੁਸੀਂ ਲਾ ਦਈਏ ਗੱਲ
ਹਾਂ।
ਆ, ਆਪਾਂ ਉਦੋਂ ਦੁਕਾਨ 'ਚ ਦੇਖਿਆ, ਟੋਟਲ ਗੇਟ ਸਟੀਲ ਦੇ, ਟੋਟਲੀ ਵੈਲਡਿੰਗ ਵੀ ਸਟੀਲ ਦੀ।
ਉਹ ਬਣਾਉਣਾ ਬਸ।
ਨਾ, ਉਹੀ ਲਾਵਾਂਗੇ ਅਸੀਂ, ਕੋਈ
ਹਾਂਜੀ,
ਉਹੀ ਲਾਉਣਾ ਅੰਕਲ।
ਗੱਲ ਹੀ ਨਹੀਂ,
ਮੈਂ ਲਾ ਦੇਣਾ ਜੀ, ਖੋਲ ਦੇਣਾ ਉਹ।
ਜਿਹੋ ਜਿਹਾ ਮਰਜ਼ੀ ਕੰਮ ਹੋਵੇ, ਸ਼ਟਰ ਹੋਵੇ, ਗੇਟ ਹੋਵੇ, ਫੋਰਵਨ, ਜਿਹੜਾ ਮਰਜ਼ੀ ਕੰਮ ਹੋਵੇ, ਐਨ ਤਸੱਲੀ
ਹਾਂ।
ਉੱਥੇ ਤਾਂ ਮਿਸਤਰੀ ਛੂਟ ਦੇ ਦੇਣੀ ਸਾਨੂੰ, ਪੁੱਛੀ ਨਾ ਬਸ, ਕੋਈ ਇਲਾਕੇ 'ਚ ਨਾ ਗੇਟ ਇਹੋ ਜਿਹਾ ਹੋਵੇ,
ਨਾਲ ਲਾ ਕੇ ਆਉਂਦਾ।
ਵਾਹ।
ਐਦਾਂ ਦਾ ਹੀ ਲਾਵਾਂਗੇ ਜੀ, ਕੋਈ ਗੱਲ ਹੀ ਨਹੀਂ ਹੈਗੀ।
ਇਹੋ ਜਿਹਾ ਬਣਾ ਦੇਣਾ ਜੀ ਬਸ।
ਤਸੱਲੀ ਕਰਾ ਲੈਣੀ ਅੰਕਲ।
ਹਾਂਜੀ, ਉਹ ਦੇ ਆਉਣਾ ਮਿਸਤਰੀ ਨੂੰ ਵਿੱਚੇ
ਕੋਕੇ ਜੜ ਦੇਣ।
ਉਹ ਜਿੱਦਾਂ ਗੀਤ ਨਹੀਂ ਹੈਗਾ ਇਹਨਾਂ ਦਾ, ਖੜ ਖੜ ਦੇਖੇ ਦੁਨੀਆ, ਉਹ ਜਿਹਾ ਗੀਤ ਲਾਵਾਂਗੇ, ਗੇਟ ਲਾਵਾਂਗੇ ਵੀ
ਵੀ ਖੋਲ ਲੈ ਜਾ। ਹਾਂਜੀ, ਉਹ ਗੇਟ ਲੱਗਿਆ ਹੋਇਆ,
ਬਸ ਠੀਕ ਹੈ।
ਹਾਂ ਅਗਲਾ ਪੁੱਛੂਗਾ ਵੀ ਕਿੱਥੋਂ ਬਣ ਕੇ ਆਈ ਹੈ ਚੀਜ਼।
ਕਹਿਣਾ ਹੀ ਨਹੀਂ ਕੁਝ ਅਸੀਂ। ਹੁਣ ਇਹਨੂੰ ਨਹੀਂ ਕਿਹਾ ਮਿਸਤਰੀ ਵੀ ਇਹੋ ਜਿਹਾ ਬਣਾਉਣਾ, ਮੇਚ ਦੇ ਕੇ ਕਹਿੰਦਾ ਵੀ ਮੈਨੂੰ ਪਤਾ ਵੀ ਦਿਮਾਗ 'ਚ ਕਿੱਥੋਂ ਘੁੰਮਦਾ, ਕਿਆ ਮੈਂ ਕਰਨਾ, ਅਸੀਂ ਤਾਂ ਦੇਖਣੇ ਗਏ ਬਸ, ਇਹਨਾਂ ਨੂੰ ਪਤਾ ਵੀ ਕਿੱਦਾਂ ਕੱਢਣਾ।
ਆਹ ਦੇਖੋ ਜੀ, ਇਹਨਾਂ ਦਾ ਨਾ ਹੁਣ ਪਿਆਰ
ਗੱਲ ਕਲਾ ਦੀ ਹੁੰਦੀ ਆ।
ਹਾਂਜੀ,
ਕਰਕੇ ਜੀ ਆ ਮੈਂ ਫਰੇਮ ਵੀ ਇਹਨੂੰ ਇੰਚੀ ਦੀ ਲਾਈ ਹੈ ਜੀ ਸਾਰੀ ਉਹ।
ਹਾਂ ਦੇਖ ਲਓ।
ਆਹ ਦੇਖੋ, ਅਗਲਾ ਕਹਿ ਦਿੰਦਾ ਵੀ ਐਦਾਂ ਇਹ ਆ ਉਹ ਆ, ਮੈਂ ਇੰਚੀ ਦੇ ਫਰੇਮ ਲਾ ਕੇ ਇੰਚੀ ਦੇ ਹੀ ਪਾਤਾ ਜੀ।
ਹਾਂਜੀ। ਅੱਛਾ, ਹਾਂਜੀ ਹਾਂਜੀ, ਇੰਚੀ ਦੇ।
ਜਿੱਥੇ ਹੁਣ ਇਹਨਾਂ ਨੇ ਕਿਹਾ ਵੀ ਸਾਨੂੰ ਇੱਕ ਰੋਕ ਦਾ ਮਸਲਾ ਹੈ ਜੀ,
ਹਾਂਜੀ।
ਹਾਂਜੀ,
ਆਪਾਂ ਨੇ ਉਹ ਗੱਲ ਨੂੰ ਪੂਰਾ ਸੀਰੀਅਸ ਲੈ ਕੇ ਗੱਲ ਕਰੀ ਹੈ, ਠੀਕ ਹੈ ਕਿ ਨਹੀਂ? ਲੋਕ ਕਹਿੰਦੇ ਆ ਜੀ ਐਦਾਂ ਜੀ ਉਹ ਆ, ਚੱਕ ਦੋ ਜੀ ਫੱਟੇ, ਵਜਨ ਵਧਾ ਦੋ ਜੀ। ਇਹਨਾਂ ਨੇ ਕੱਲੀ ਕੱਲੀ ਗੱਲ ਕਹੀ, ਆਪਾਂ ਨੇ ਕੱਲੀ ਕੱਲੀ ਗੱਲ ਉਦਾਂ ਹੀ ਪੂਰੀ ਕਰੀ ਹੈ ਜੀ।
ਹੋ ਜਾਂਦਾ ਜੀ, ਹੋ ਜਾਂਦਾ
ਨਾ ਨਾ, ਠੀਕ ਹੈ ਜੀ, ਉਹੀ ਤਾਂ ਫਿਰ ਜੀ ਸਵਾਦ ਆਉਂਦਾ।
ਫਿਰ ਉਹ ਚੀਜ਼ ਨੂੰ ਤਾਂ ਹੀ ਅਗਲਾ ਦੁਬਾਰਾ ਬੁਲਾਉਂਦਾ ਜੀ।
ਹਾਂਜੀ, ਉਹੀ ਤਾਂ ਸਵਾਦ ਹੈ।
ਹੁਣ ਇਹਨਾਂ ਦਾ ਵੀ ਅਸੀਂ ਫਾਇਦਾ ਕਰਿਆ ਜੀ, ਠੀਕ ਹੈ
ਹਾਂਜੀ
ਬਹੁਤ ਜੀ, ਬਹੁਤ ਅੱਧੋ ਅੱਧ ਜੀ।
ਕਿ ਨਹੀਂ ਜੀ? ਤੇ ਕੱਲਾ ਰੁਪਈਆ ਬਣਾਉਣ ਤੱਕ ਮਤਲਬ ਨਹੀਂ ਹੁੰਦਾ ਜ਼ਿੰਦਗੀ 'ਚ। ਕੁਛ ਇਨਸਾਨ ਇਹੋ ਜਿਹੇ ਬਣਦੇ ਆ ਜੀ ਜਿਨ੍ਹਾਂ ਦੇ ਨਾਲ ਫੈਮਿਲੀ ਰਿਲੇਸ਼ਨ ਬਣ ਜਾਂਦੇ ਆ ਬੰਦੇ ਦੇ ਜੀ।
ਹਾਂਜੀ,
ਹਾਂਜੀ ਹਾਂਜੀ।
ਉੱਥੇ ਪੈਸਾ ਅਹਿਮੀਅਤ ਨਹੀਂ ਰੱਖਦਾ ਹੈਗਾ ਜ਼ਿੰਦਗੀ ਦੇ ਵਿੱਚ, ਉੱਥੇ ਰਿਲੇਸ਼ਨ ਅਹਿਮੀਅਤ ਰੱਖਦੇ ਆ ਜੀ।
ਨਾ ਨਾ, ਬਿਲਕੁਲ ਜੀ।
ਉਹ ਸਾਡਾ ਨੇਚਰ ਆ, ਅੰਕਲ ਜੀ ਦਾ ਨੇਚਰ ਹੁਣ ਕਿੰਨਾ ਵਧੀਆ, ਉਹਨਾਂ ਦੇ ਬੇਟੇ ਦਾ, ਤੁਹਾਡਾ ਹੁਣ ਅਮਨ ਜੀ, ਤਾਂ ਹੀ ਤੁਸੀਂ ਦੁਬਾਰਾ ਬਾਰ ਸਾਨੂੰ ਦੁਬਾਰਾ ਬੁਲਾ ਰਹੇ ਆ।
ਹਾਂਜੀ ਹਾਂਜੀ
ਨਹੀਂ ਕਿਹੜਾ ਬੁਲਾਉਂਦਾ, ਇੱਕ ਵਾਰ ਕੰਮ ਹੱਥ ਕਰਾ ਕਹਿੰਦਾ ਬਹੁਤ ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ।
ਨਾ ਬਿਲਕੁਲ ਸਹੀ ਗੱਲ ਹੈ।
ਇਹੀ ਗੱਲਬਾਤ ਹੈ ਜੀ।
ਨਾ ਨਾ, ਠੀਕ ਹੈ ਜੀ। ਬਾਕੀ ਭਾਈ ਹੁਣ ਰਹਿ ਗਿਆ ਵੀਰ ਜੀ ਨੇ ਆਪਣਾ ਕੰਮ ਕਰਤਾ ਮਿਸਤਰੀ ਦਾ। ਅੰਕਲ ਮਿਸਤਰੀ ਖਰਾ ਜਿਹਾ ਲੱਭ ਲਾ ਹੁਣ।
ਹਾਂਜੀ, ਬਾ ਆਹ ਕੰਮ ਹੋ ਗਿਆ ਮਹਾਰਾਜ ਸੁੱਖ ਰੱਖੇ। ਮਿਸਤਰੀ ਉਧਰਲੇ ਗੇਟ ਦੀ ਤਾਂ ਛੂਟ ਦੇ ਦੇਣੀ, ਕਹਿਣਾ ਹੀ ਨਹੀਂ ਕੋਈ, ਮੇਚ ਲੈ ਜਾ ਆਪੇ ਕਰਦੇ, ਲਾਗ ਲਾਉਣੇ ਨਾ ਹੋਵੇ ਕੋਈ।
ਬਸ ਠੀਕ ਹੈ।
ਇਹਦੇ ਵੀ ਸ਼ਟਰ ਲਾਉਣਾ, ਤਿਆਰੀ ਕਰਦੇ ਆ ਜੀ ਹੁਣ। ਲੱਗੂ ਸ਼ਟਰ।
ਹਾਂਜੀ, ਉਹ ਤਾਂ ਲਾਇਆ ਹੁਣ
ਜੱਗਾ ਹੜਦਾ ਸ਼ਟਰ ਲਵਾਊਗਾ।
ਡੈਰੀ ਪਾਉਣ ਲੱਗਿਆ ਜਰਾ ਟਰੈਕਟਰ ਲੈਂਦਾ ਇਹਨਾਂ ਨੇ, ਰੋਟਾਵੇਟਰ ਲਿਆਂਦਾ, ਹੁਣ ਖੇਤੀ ਦਾ ਸਮਾਨ ਲਿਆਉਣ ਲੱਗਿਆ ਤੇ ਸ਼ੈੱਡ ਪਾਉਣਾ।
ਆ ਡੈਰੀ ਕੋਲੇ ਮੈਂ ਪਾਉਣਾ ਜੀ, ਤਾਂ ਸੁਨੇਹਾ ਹੀ ਭੇਜ ਦੇਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਨੀਵਾਂ ਜਿਹਾ ਭਾਨੇ ਆ ਤੇ ਸ਼ਟਰ ਲਾਉਣਾ ਇਹਨਾਂ ਦੇ ਬੜਾ ਸ਼ਟਰ ਰੱਖਣਾ ਸਤਾਰਾਂ ਅਠਾਰਾਂ ਫੁੱਟ ਦਾ
ਘਰ ਦੀ ਗੱਲ ਹੈ, ਜਿੱਦਾਂ ਮਰਜ਼ੀ।
ਲੈ
ਐਡਾ ਹੀ।
ਬਸ ਲਵਾ ਲੈਣਾ, ਕੋਈ ਨਹੀਂ।
ਹਾਂ, ਚਾਹੀਦਾ ਹੁਣ।
ਜਿਹੜਾ ਕੰਮ ਹੋਣਾ ਉਹ ਹੋ ਕੇ ਹੀ ਰਹਿਣਾ ਹੈ।
ਹਾਂਜੀ ਹਾਂਜੀ,
ਉਹੀ ਮਰੋ ਮਰੋ ਕਰਕੇ ਵੀ ਫਾਇਦਾ ਨਹੀਂ ਹੈਗਾ ਜੀ ਫਿਰ।
ਨਹੀਂ ਨਹੀਂ ਫਾਇਦਾ ਨਹੀਂ,
ਹਾਂ ਮਿਸਤਰੀ ਨੇ ਸਾਰੀਆਂ ਗੱਲਾਂ ਸੁਣਾਈਆਂ ਨੇ, ਅਰਥ ਤੋਂ ਕੱਢਤੇ, ਅਰਥ ਕੱਢਤੇ ਸਾਰੀ ਚੀਜ਼ਾਂ ਦੇ।
ਹੂੰ ਹੂੰ। ਜੇ
ਉਹੀ ਗੱਲ ਆ ਵੀ ਜ਼ਿੰਦਗੀ ਜਿਉਣਾ ਹੈ ਘੁੱਟ ਘੁੱਟ ਕੇ ਜੀ, ਇਹ ਫਾਇਦਾ ਕਿਆ ਕਰਨਾ, ਇਹੋ ਜਿਹਾ ਪੈਸਾ ਇੱਥੇ ਹੀ ਰਹਿ ਜਾਣਾ, ਇੱਕ
ਨਹੀਂ ਨਹੀਂ ਫਾਇਦਾ ਕੋਈ ਨਹੀਂ ਹੈਗਾ।
ਹੂੰ
ਇਹ ਵੀ ਗੱਲ
ਮਿੰਟ ਦਾ ਬੰਦੇ ਦਾ ਭਰੋਸਾ ਨਹੀਂ।
ਹੂੰ। ਜੇ ਹੈਗੇ ਆ ਤਾਂ ਭਾਈ ਲਾ ਲਓ, ਜੇ ਨਹੀਂ ਹੈਗੇ ਫਿਰ ਤਾਂ ਮਜਬੂਰੀ ਹੈ।
ਲਾ ਦੋ ਹੈਗੀਆਂ, ਲਾ ਦੋ ਜੀ। ਹਾਂ, ਉਹ ਤਾਂ ਫਿਰ ਮਜਬੂਰੀ ਹੋਊਗਾ ਜੀ।
ਉਹਦਾ ਹੈ ਜੇ
ਹੂੰ।
ਉਹ ਲੋਕਾਂ ਕੋਲ ਮਹਾਰਾਜ ਹੁੰਦੇ ਹੁੰਦੇ ਹੋਏ ਵੀ ਕਹੀ ਜਾਂਦੇ ਹੈ ਨਹੀਂ, ਰੱਬ ਹੈ ਨਹੀਂ, ਉਹ ਕਰ ਦਿੰਦਾ ਜੀ। ਉੱਥੇ
ਸਹੀ ਗੱਲ ਹੈ। ਉਹ ਬਸ ਹਾਂ,
ਬੰਦੇ ਨੂੰ ਬੜਕ ਤਾਂ ਰੱਖਣੀ ਚਾਹੀਦੀ ਹੈ ਯਾਰ, ਜੀਨੇ ਆ ਜ਼ਿੰਦਗੀ ਦੇ ਵਿੱਚ ਥੋੜਾ ਜਿਹਾ ਟੌਰ ਨਾਲ ਜੀਓ ਆਪਣਾ।
ਇਹ ਤਾਂ ਹੈ ਜੀ।
ਫਾਇਦਾ ਕੀ ਹੈ ਉਹਨੂੰ ਆਹ ਮਰ ਗਏ ਉਹ ਖਾ ਲਿਓ, ਕਿਸੇ ਨੇ ਦੇ ਦੇਣਾ? ਤੁਸੀਂ ਦੱਸੋ ਮੈਨੂੰ।
ਹੂੰ, ਸਹੀ ਗੱਲ ਹੈ ਜੀ।
ਆਪਣੇ ਘਰ ਪੱਕਦੀ ਹੈ ਤਾਂ ਖਾ ਲੈਣੀ ਹੈ।
ਹੂੰ।
ਇਹਦੇ ਘਰ ਇਹ ਚੀਜ਼ ਇੱਕ ਹੋਰ ਚੀਜ਼ ਦੀ ਕਈ ਹੋ ਗਿਆ ਜੀ ਮਹੀਨਾ ਕੁ, ਡੈਡੀ ਆਹ ਕੋ ਕਰਨਾ।
ਹੂੰ।
ਮੈਂ ਕਿਹਾ ਯਾਰ ਪੁੱਤ ਕਿਆ ਆਪਣੇ ਕੋਲ ਖੜਾ ਤਾਂ ਹੈਗਾ, ਤੂੰ ਰਹਿਣ ਦੇ। ਕਹਿੰਦਾ ਵੀ ਨਹੀਂ, ਜਾ ਕੇ ਛੇ ਸੱਤ ਲੱਖ ਨੂੰ ਖੂਹ ਪੱਟ ਕੇ ਆਇਆ। ਹੁਣ ਪਤਾ ਨਹੀਂ ਕਿਹ ਤਰੀਕ ਆ, ਇੱਕੀ ਤਰੀਕ ਮਿਲੀ ਹੈ ਜੀ, ਪੰਜਾਹ ਕੁਆਂਟਲ ਲੋਕ ਆ ਇਕੱਠੇ।
ਇੱਕੀ ਤਰੀਕ ਨੂੰ ਮਿਲ ਜਾਣਾ।
ਫਿਰ ਇੱਕ ਹੋਰ ਵੀ ਗੱਲ ਹੈ ਨਾ, ਜਿਹੜੀ ਤੁਸੀਂ ਜਦ ਤੁਹਾਡੀ ਨੀਤ ਸਾਫ਼ ਆ, ਉਹ ਚੀਜ਼ ਤੁਹਾਨੂੰ ਪਲੱਸ 'ਚ ਲੈ ਕੇ ਜਾਂਦੀ ਹੈ ਜੀ, ਤੁਹਾਨੂੰ ਲੈ ਕੇ
ਬਸ
ਮਿਲਦੀ ਵੀ ਹੈ ਜੀ।
ਜਾਣਾ ਜੀ, ਇਹ ਵੀ ਗੱਲ ਹੈ ਜੀ ਨਾਲ।
ਮਿਲਦੀ।
ਉੱਥੇ ਲੱਤਿਆ ਹਾਲੇ ਸਵਾ ਮਹੀਨਾ ਹੋ ਗਿਆ ਲੱਤੇ ਨੂੰ ਜੀ, ਉੱਥੇ ਹੀ ਖੜਾ ਪਲੱਸ ਜੇ ਗਿਆ, ਹੁਣੇ ਗਿਆ।
ਹਾਂ ਦੇਖ ਲਓ, ਹਾਂ
ਹੂੰ
ਵੀ ਤੁਹਾਡੀ ਗੱਲ ਸੱਚੀ ਹੈ ਜੀ, ਤੁਸੀਂ ਕਿਹਾ ਹੁਣੇ ਗਿਆ ਪਲੱਸ ਚੋਂ।
ਆਹ ਦੇਖ ਲਓ, ਮੈਂ ਜਿਹੜੀ ਤੁਹਾਨੂੰ ਗੱਲ ਕਹਿ ਰਿਹਾ ਨਾ, ਹਾਂ ਜਾਂਦੀ ਹੈ ਚੀਜ਼ ਪਲੱਸ 'ਚ, ਇਹੋ ਜਿਹੀ ਕੋਈ
ਹੂੰ।
ਬਸ ਉਹਨੂੰ ਵੀ ਇਹਨੇ ਹਿੱਲਣ ਨਹੀਂ ਦਿੱਤਾ ਜੇ ਮੈਂ ਡਰਦਾ ਤਾਂ।
ਮਿਹਨਤ ਮੁੱਲ।
ਉਹਦੇ ਅਕਾਊਂਟ 'ਚ ਪੈਸਾ ਤੀਹ ਤਰੀਕ ਦਾ ਪੈ ਗਿਆ ਜੀ, ਜਾ ਕੇ ਦੇਖ ਲਓ।
ਹੂੰ।
ਇਹ ਤਾਂ ਜੀ ਨੀਤ ਨੂੰ ਮੁਰਾਦਾਂ ਜੀ, ਗੁਰਦਾਸ ਮਾਨ ਨੇ ਨੀ ਗੀਤ ਗਾਇਆ ਹੋਇਆ, ਜਿਹੋ ਜੀ ਤੁਹਾਡੀ ਨੀਤ ਆ ਉਹੋ ਜਿਹੀਆਂ ਮੁਰਾਦਾਂ ਜੀ ਇਹ ਗੱਲ ਦੇ
ਬਸ ਬਸ ਬਸ
ਨਾ ਨਾ, ਠੀਕ ਹੈ ਜੀ।
ਵਿੱਚ।
ਲਾ ਵੱਖਾ। ਦੇਖਿਓ ਦੇਖੀ ਬਾਈ, ਚੱਲ ਕੇ ਜਾਣਾ। ਹਾਂ, ਇਹ ਰੱਖ ਸਿੱਧਾ।
ਜਗੇ ਲੇਬਰ ਕਿੱਥੇ ਲਿਆਂਦੀ ਇੰਨੀ
ਲੇਬਰ ਸਪੈਸ਼ਲ ਲਿਆਂਦੀ ਆ,
ਗੇਟ ਤਾਰਨੇ ਵਾਸਤੇ?
ਬਿਹਾਰ ਤੇ ਲਿਆਂਦੀ ਆ। ਇਹ ਭਾਰੀ ਹੋ ਗਈ।
ਉਹ ਆਏ ਪਾਓ ਹੱਥ, ਉਰੇ ਉਰੇ ਕਰੋ ਟੇਢਾ। ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਆਉਣ ਦੋ, ਕਰੋ ਟੇਢਾ।
ਹਾਂ, ਆਣ ਦੋ, ਆਣ ਦੋ, ਸਾਈਡ ਵਾਲੀ ਬੱਤੀ ਨੂੰ ਪਾਓ।
ਹਾਂ, ਠੀਕ ਆ, ਕਰੋ ਚੱਕ ਕੇ।
ਕਿੱਡੇ ਕਿੱਡੇ ਗੇਟ ਕਹਿੰਦੇ,
ਕੋਈ ਨਹੀਂ, ਧਵਾ ਦੂੰਗਾ ਤੇਰਾ ਸਾਬਣ ਨਾਲ ਨਲਾ ਦੂੰਗਾ।
ਕੋਈ ਨੀ, ਚੱਕੋ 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 ਚੱਕੋ, ਵੱਟ ਕੇ ਪਾਓ। ਹਾਂ, ਆ ਛੱਡ ਦੇ।
ਦਾ ਗੇਟ ਖੋਲਾਉਣ ਆਇਆ ਬੰਦੇ ਸਪੈਸ਼ਲ ਅੱਜ ਪਹਿਲੀ ਵਾਰ ਇੱਧਰ ਨੂੰ।
ਨਾਲ ਦੀ ਨਾਲ ਕੰਡਾ ਜੱਗੇ।
ਹੋਰ ਨਹੀਂ ਜ਼ਿਆਦਾ ਹੋ ਗਿਆ।
ਆਏ ਕਰੋ।
ਚੱਕ ਕੇ ਕਰਿਓ, ਕੰਡਾ ਨਾ ਖਰਾਬ ਹੋ। ਹਾਂ,
ਆ ਥੈਲੇ ਰੱਖ
ਸਿੰਗਲ ਪੱਲੇ ਦਾ ਵਜਨ ਕਿੰਨਾ ਹੋ? ਬੱਲੇ ਬੱਲੇ ਬੱਲੇ।
ਰੱਖ ਦੇ ਉੱਪਰ ਥੱਲੇ।
ਇੱਕ ਪੰਤਾਲੀ ਨੌ ਸੌ ਸੇਮ ਹੀ ਹੈ ਜੀ। ਹਾਂ, ਹੋਰ ਪਾ ਦੂੰਗਾ ਪੈਸੇ ਮਾਮਾ।
ਪਾ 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 ਕੇ ਓਹੋ, ਮੂਰੇ ਹੋ ਆਏ ਨੂੰ ਕਰ ਲਓ। ਆਏ
ਲਓ ਜੀ ਬਾਈ, ਜੱਗੂ ਦੇ ਬਾਪੂ ਦੀ ਡਿਮਾਂਡ ਤੀ, ਕਹਿੰਦਾ ਛੁਰੀਆਂ ਲਾਉਣੀਆਂ, ਤੇ ਛੁਰੀਆਂ ਮੈਂ ਘਰ ਲਿਆ ਕੇ ਲਾਈਆਂ, ਦੇਖੋ।
ਸਰੀਏ ਕੁੱਟ ਕੇ ਲਾਈਆਂ ਜੀ,
ਹਾਂਜੀ,
ਸਰੀਏ ਦੇ ਕੁੱਟ ਕੇ ਲਾਈਆਂ
ਐਨ ਤਿੱਖੀਆਂ ਕਰਕੇ ਹੈ ਜੀ। ਇਹ ਡਿਮਾਂਡ ਤੀ ਜੀ
ਇਹ ਖਤਰਨਾਕ ਕਰੀਆਂ।
ਜੱਗੇ,
ਹਾਂ,
ਇਹ ਡਿਮਾਂਡ ਛੁਰੀਆਂ ਦੀ ਕਾਹਤੇ ਤੀ? ਡਰ ਹੈ।
ਨਹੀਂ ਵਧੀਆ ਉੱਪਰ।
ਲੈ
ਹੈ ਬਾਬੀ।
ਮਿਸਤਰੀ ਬਾਈ ਪਹੁੰਚਿਆ ਪਿਆ ਲੇਬਰ ਕਰਨ, ਲੱਗ ਜੂਗਾ ਹੁਣ। ਠੀਕ ਹੈ। ਲਓ ਜੀ ਬਾਈ, ਵੀਰ ਜੀ ਕਹਿੰਦੇ ਵੀ ਥੈਲਾ ਪੂਰਾ ਛੁਰੀਆਂ ਦਾ ਭਰ ਕੇ ਲਵਾਉਂਦਾ, ਵੀ ਜਿੰਨੀਆਂ ਲਵਾਉਣੀਆਂ ਲਵਾ ਲਓ। ਅੰਕਲ ਦੇਖ ਲੈ ਹੁਣ ਵੀ ਬਾਰਵਾਂ ਨਾ ਕਹੀਂ ਕੱਚ ਰਹਿ ਗਈ।
ਨਾ ਨਾ, ਕਹਿ ਤਾਂ ਮੁੰਡਿਆਂ ਨੇ ਇਹਨਾਂ ਨੂੰ।
ਆਹ ਮਸ਼ੀਨ ਵੀਰ ਜੀ ਲੇਜ਼ਰ ਵਾਲੀ ਹੈ ਜੀ,
ਲੇਜ਼ਰ ਵਾਲੀ ਆ।
ਇਹ ਸਾਡੇ ਮਿਸਤਰੀ ਨੇ ਜਿਨ੍ਹਾਂ ਨੇ ਗਡਾਊਨ ਪਾਇਆ, ਇੱਧਰ ਖੜਾ ਤੂੜੀ ਵਾਲਾ ਵੀ ਆ ਵੀ ਸਾਹਮਣੇ ਵਾਲਾ ਵੀ।
ਲੈਵਲ ਚੈੱਕ ਕਰੋਗੇ ਬੋਬੀ? ਬਸ ਠੀਕ ਹੈ
ਹਾਂ
ਹੁਣ ਤਾਂ ਕਾਰੀਗਰ ਬਹੁਤ ਆ, ਨਾਲੀ ਤੱਕ ਨਹੀਂ ਲਿਖਿਆ ਲੇਬਰ ਵਾਲੀ।
ਅੰਕਲ। ਹਾਂ
ਨਹੀਂ ਜੀ, ਉਹ ਵਿਚਾਰਾ ਕੰਮ ਛੱਡ ਕੇ ਇੰਨਾ ਥੋੜਾ ਗੈਰ ਤੁਰਿਆ ਆ।
ਕਹਿ ਮਗਰ ਦੀਵਾਰ ਵਾਲਾ ਲੁੱਕ ਗਿਆ।
ਅੰਕਲ, ਜਿਹੜੇ ਭਈਆ ਨੇ ਤਾਰਿਆ ਉਹ ਕਹਿੰਦੇ ਡਿਪੂ ਵਾਲਾ ਗੇਟ ਆ ਸਰਕਾਰੀ।
ਹਾਂਜੀ। ਅੱਛਾ ਜੀ।
ਉਹ ਲੇਬਲ ਦੀ ਉਹ ਲਾ, ਉਹ ਦੇਖ, ਐਰੋ ਦਾ ਨਿਸ਼ਾਨ ਲੱਗ ਗਿਆ ਉਹ ਥੰਮਲੇ ਤੇ, ਉਹ ਗ੍ਰੀਨ ਜਿਹਾ।
ਆ ਦੇਖ ਭਾਈ ਬਾਬੇ ਉਰੇ ਆ, ਆ ਦੇਖ ਇਹ ਅੰਕਲ ਡਿਜੀਟਲ
ਇਹ ਡਿਜੀਟਲ ਲੈਵਲ ਕਰਤਾ ਜੀ ਤੁਹਾਡਾ।
ਬੋਬੀ ਦੇਖ ਲੈ ਬਾਈ ਕਿਹੋ ਜਿਹੀਆਂ ਮਸ਼ੀਨਾਂ ਆ ਗਈਆਂ।
ਹਾਂ ਹਾਂ, ਗਲਤ ਲਾਉਣੀ ਜੀ ਕੋਰ ਕਿ ਬਹੁਤ ਦਾ ਫੁੱਲ ਜਿਹਾ ਲਾ ਦੂੰਗੇ ਲਿਆ ਕੇ।
ਹੋਰ ਲਾਉਣੀਆਂ ਛੁਰੀਆਂ ਹਲੇ ਬਹੁਤ।
ਇਹ ਯਾਰ ਫੁੱਲ ਲਾਉਣਾ ਨਹੀਂ ਜਾਂ ਤੈਨੂੰ ਕਹਿ ਕੇ ਇੱਕ ਛੁਰੀ ਲਵਾ ਦੇ ਬਸ।
ਅੰਕਲ ਨੂੰ ਹਲੇ ਤਸੱਲੀ ਨਹੀਂ ਹੋਈ, ਕਹਿੰਦਾ ਇੱਕ ਇੱਕ ਹੋਰ ਛੁਰੀ ਲਵਾ ਲੈਣੀ।
ਇੱਕ ਇੱਕ ਛੁਰੀ ਜਾਂ ਲਾਊਗਾ ਆਹ ਲੈ ਮੁੰਡਾ ਹੋਈ ਤੇ ਉੱਪਰ ਕਿਆ ਰੱਬ ਦਾ ਨਾਮ ਹੋਵੇ।
ਠੀਕ ਹੈ,
ਚਲ ਹਾਂ, ਤੋੜ ਦੇ ਲਾ
ਇਹ ਲੱਗਣੀ ਉਹ ਇੰਨੀ ਕੁ ਸੋਹਣੀ ਆ, ਉਹ ਛਿੱਡੀ ਸੋਹਣੀ ਨਹੀਂ ਸੀ ਲੱਗਣੀ,
ਹਾਂਜੀ, ਨਾ ਨਾ ਦੱਸਿਆ ਤਾਂ ਮੈਂ।
ਡਬਲ ਹੀ ਲੱਗਣੀ ਸੀ।
ਬਸ ਠੀਕ ਆ, ਠੀਕ ਆ, ਬਸ ਵਧੀਆ ਹੀ ਵਧੀਆ ਹੋ ਗਿਆ, ਓਕੇ ਓਕੇ।
ਡਬਲੇ ਲੱਗਣੀ ਸੀ, ਲੱਗਣੀ ਉਹ ਡਬਲ ਵਧੀਆ।
ਫੜਦਾ ਨਹੀਂ ਬਾਈ, ਬੁਣ ਤੇ ਐਨ ਹੈ।
ਹੂੰ
ਬਸ ਠੀਕ ਹੈ। ਹਾਂ ਬੋਬੀ ਬਾਈ ਨਿਕਲ ਗਿਆ।
ਇਹ ਤਾਂ ਲੈਵਲ ਇਹੋ ਜੀ ਮਸ਼ੀਨ ਆ, ਸਾਰੇ ਪਿੰਡ ਦਾ ਲੈਵਲ ਕੱਢਦੀ ਆ ਇੱਕ ਮਿੰਟ ਦੇ ਵਿੱਚ।
ਸਹੀ ਗੱਲ ਹੈ। ਕਿੰਨਾ ਕੁ ਬਾਈ ਦੂਰ ਤੱਕ ਜਾਂਦੀ ਇਹ?
ਇਹ ਚਲੇ ਜਾਂਦੀ ਕਿਲੋਮੀਟਰ ਤੱਕ ਜੀ।
ਬੱਲਾ ਕਿਲੋਮੀਟਰ।
ਲੇਜ਼ਰ ਕਟਿੰਗ ਆ, ਇੰਨੀ ਧੁੱਪ ਦੇ ਵਿੱਚ ਦੇਖੋ ਐਨ ਪੂਰੀ ਦਿਖਦੀ ਆ।
ਹਾਂ, ਰਾਤ ਨੂੰ ਤਾਂ ਕਿਆ ਕਰੂਗੀ।
ਰਾਤ ਨੂੰ ਤਾਂ ਇਹ ਪੂਰੀ ਲਾਈਨ ਬਣਾ ਦਿੰਦੀ ਐ, ਐਨ ਪੂਰੀ ਲਾਈਨ ਬਣਦੀ ਆ।
ਮਿਸਤਰੀ ਥੱਲੇ ਵਾਲਾ ਜਿਹੜਾ ਥੱਲੇ ਵਾਲਾ ਹਿੱਸਾ ਉਹ ਕਿਹੜੀ ਇੱਟ ਪਰ ਆਊਗਾ? ਇੱਥੇ ਕਿ ਇੱਥੇ ਕਿੱਥੇ ਆਊਗਾ ਉਹ?
ਉਹ ਤੁਸੀਂ ਦੇਖੋ ਜੀ ਥੱਲੇ ਤੋਂ ਕਿੰਨਾ ਗੇਟ ਉੱਚਾ ਫਿੱਟ ਕਰਵਾਉਣਾ। ਪਹਿਲਾਂ ਅੰਦਰਲਾ ਲੈਵਲ ਕੱਢ ਲਓ, ਅੰਦਰਲੇ ਲੈਵਲ ਦੇ ਹਿਸਾਬ ਦੇ ਨਾਲ ਦੇਖ ਲਓ, ਇਹਨੂੰ ਥੋੜਾ ਡਾਊਨ ਰੱਖੋ।
ਉਹ ਜੀ ਉਹ ਕੱਢਣਾ ਹੀ ਜੀ, ਫੇਰ ਤਾਂ ਕੰਮ ਖਰਾਬ ਆ।
ਆਪਾਂ ਪਤਾ ਕਿਆ ਕਰਨਾ ਜੀ, ਇੱਥੇ ਇੱਥੇ ਗੇਟ ਤਾਂ ਸਹੀ ਰੱਖਣਾ, ਥੱਲੇ ਥੋੜਾ ਫੁੱਟ ਵੱਜੇ, ਅੱਧਾ ਫੁੱਟ ਵਜੇ, ਐਨੀ ਤਾਂ ਮਿੱਟੀ ਉਹ ਪਾਉਣੀ ਆ।
ਹਾਂ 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 ਜੀ। ਵੀ
ਚੱਕਰ ਚੱਕਰ ਤਾਂ ਜੱਗੇ ਇਹ ਗੱਲ ਦਾ ਵੀ ਜੇ ਜ਼ਿਆਦਾ ਚੱਕ ਲਿਆ ਤੁਹਾਡਾ ਪਾਣੀ ਕਿੱਥੇ ਤੇ ਨਿਕਲੂਗਾ?
ਪਾਣੀ ਉਹਦਾ ਤਾਂ ਇੱਥੇ ਨੂੰ ਕੱਢਦਾ ਕਰਨਾ ਮੋਗਾ ਕੰਧ ਲਾ ਲੂੰ, ਇਹ ਉੱਚਾ ਰੱਖਣਾ।
ਇਹ ਉੱਚਾ ਰੱਖਣਾ।
ਹਾਂ।
ਮਿਸਤਰੀ ਆਏ ਆ ਜੀ, ਜਿਹੜੀ ਆ ਜਗ੍ਹਾ ਕਿਤੇ ਰਹਿਣਾ ਤੇ ਉੱਥੇ ਤੇ ਪਾ ਦਿੰਦੇ ਜੇ ਥੱਲੇ ਉਹ ਉੱਚਾ ਰੱਖਣਾ।
ਬਾਕੀ ਭਾਈ ਹਲੇ ਸੈਟਿੰਗ ਹੁੰਦੀ, ਕਿਹੜੀ ਚੀਜ਼ ਕਿੱਧਰ ਨੂੰ ਲੱਗਣੀ ਹੈ।
ਇਹ ਸਾਰੇ ਉੱਚਾ ਉਹਦਾ।